ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਤਿੰਨੇ ਤੋਕੜਾਂ ਗੱਬਣਾਂ ਨੇ ਜੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮਕਾਰ ਪੂਰਾ ਵਧੀਆ ਬਾਈ, ਬਾਬੇ ਦੀ ਕਿਰਪਾ ਨਾਲ।
ਬਾਕੀ ਆਪਣੇ ਰੇਟ ਵੀ ਜਾਇਜ਼ ਹੁੰਦੇ ਆ?
ਹਾਂ, ਰੇਟ ਤਾਂ ਜਾਇਜ਼ ਹੁੰਦੇ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਬਈ ਨਿਹਾਲ ਸਿੰਘ ਵਾਲਾ ਰਹਿ ਗਿਆ ਇੱਕ ਸਾਈਡ, ਇੱਧਰ ਬੱਧਨੀ ਕਲਾਂ ਰਹਿ ਗਿਆ, ਪਿੱਛੇ ਬਲਾਸਪੁਰ ਰਹਿ ਗਿਆ ਨਾਲ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ 86996 71060।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਸਟਾਰਟ ਕਰ ਦਈਏ ਬਾਈ।
ਹਾਂ, ਇਧਰੋਂ ਹੀ ਕਰ ਲਈ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਤੋਕੜ ਗੱਬਣ ਆ ਬਾਈ?
ਹਾਂ ਬਈ, ਇਹ ਤੋਕੜ ਗੱਬਣ ਆ ਜੀ।
ਠੀਕ ਆ।
ਪਹਿਲਾ ਸੂਆ ਸੂਈ ਵੀ ਹੈ, ਦੂਜੇ ਸੂਏ ਵਾਸਤੇ 5 ਮਹੀਨਿਆਂ ਦੀ ਗੱਬਣ ਆ ਬਈ।
ਦੂਜੇ ਸੂਏ ਵਾਸਤੇ 5 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ।
5 ਮਹੀਨਿਆਂ ਦੀ ਗੱਬਣ। ਹਾਂ, ਚੈੱਕ ਪਾਸ ਆ, ਆਪਾਂ ਕਰਾ ਕੇ ਲਿਆਏ, ਅਗਲਾ ਕਰਾ ਕੇ ਲੈ ਜੀ।
ਤੇ ਜੇ ਅਗਲਾ ਆਪਦੀ ਤਸੱਲੀ ਕਰਾਉਣਾ ਚਾਹੁੰਦਾ ਉਹ ਕਰਾ ਸਕਦਾ।
ਹਾਂ, ਆਪਦਾ ਡਾਕਟਰ ਲਿਆ ਸਕਦਾ ਬਈ ਨਾਲ।
ਠੀਕ ਆ।
ਹਾਂਜੀ, ਦੁੱਧ ਬਈ 12 ਕਿਲੋ ਜਮਾ ਕੰਡੇ ਵਾਲਾ, ਲੈ ਦਿਖਾ ਦੇ ਆ ਕੇ ਇੱਧਰ।
ਕਿੰਨਾ ਦੁੱਧ ਹਾਜ਼ਰ ਆ ਬਾਈ? 12 ਲੀਟਰ ਕੰਡੇ ਵਾਲਾ।
ਹਾਂ, ਜਮਾ ਕੰਡੇ ਵਾਲਾ, ਕੋਈ ਮਰਜ਼ੀ ਚਾਹੇ ਦੋ ਡੰਗ ਚੁੱਕ ਲੈ।
ਤੇ ਲੇਵਾ ਚੈੱਕ ਕਰ ਲਓ ਬਾਈ, ਮੈਂ ਕਹਿਣਾ ਕਿਆ ਬਾਤ ਆ, ਬਹੁਤ ਸੋਹਣਾ ਥਣ ਲੱਗਿਆ।
ਥਣ ਥੁਣ ਦਿਖਾ ਦੇ ਕਿੰਨਾ ਮੋਟਾ।
ਮਟਾਈ ਮਟੂਈ ਬਾਈ ਚੈੱਕ ਕਰ ਲਓ ਥਣ ਦੀ।
ਹਾਂ
ਬਾਕੀ ਜੇ ਲੇਵੇ ਦੀ ਗੱਲ ਕਰੀਏ ਨਾ, ਕੱਪੜੇ ਵਰਗਾ ਲੇਵਾ ਕਰਮ ਵਾਲੀ ਦਾ ਹਨਾ। ਦੁੱਧ ਵਾਲੀ ਨਾੜ ਬਹੁਤ ਚੰਗੀ ਲੱਗੀ ਆ ਯਾਰ ਹਨਾ।
ਹਾਂ, ਕਰਮ ਵਾਲੀ ਬਾਹਲੀ ਚੰਗੀ ਲੱਗੀ ਆ ਬਈ, ਬੰਦਿਆਂ ਦੀ ਸਾਂਭੀ ਨਹੀਂ ਸੀ ਬੈੜ, ਗਾਂ ਨੂੰ ਰਾਜੀ ਬਾਈ ਰਵੇ ਬੈੜ ਹਨਾ, ਕੋਈ ਸਾਂਭ ਲਵੇ ਨਾ ਬਾਹਲਾ 24-25 ਕਿਲੋ ਦੁੱਧ ਦੀ ਗਾਰੰਟੀ ਆ ਬਈ ਬੈੜ ਦੀ।
ਹੂੰ, ਸਹੀ ਗੱਲ ਆ ਬਾਈ। ਬਾਕੀ ਥਣਾਂ ਦੀ ਕੁਆਲਿਟੀ। ਠੀਕ ਆ। ਉਹ ਕਿੰਨਾ ਕੁ ਪਾਇਆ ਵਾ ਸੱਜਰ ਦਾ ਐਤਕੀ?
ਇਹਨੇ ਬਈ 18-19 ਕਿਲੋ ਪਾਇਆ ਪਲੂਨ ਨੇ।
ਠੀਕ ਆ।
ਹਾਂਜੀ, 12 ਕਿਲੋ ਹੁਣ ਜਮਾ ਕੰਡੇ ਵਾਲਾ ਰੈਡੀ।
ਬਾਕੀ ਬਾਈ ਬਾਕੀ ਕੱਦ ਚੈੱਕ ਕਰ ਲਓ ਬਾਈ, ਬਰੀਡ ਚੈੱਕ ਕਰ ਲਓ, ਕਰਮ ਵਾਲੀ ਫੁੱਲ ਆ, ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ। ਪਤਲੇ ਜਿਹੇ ਸਰੀਰ ਦੀ ਆ ਹਨਾ।
ਹਾਂ, ਪਤਲੇ ਸਰੀਰ ਦੀ।
ਬਾਕੀ ਇਹ ਨਹੀਂ ਹੈਗਾ ਵੀ ਮਾਸ ਜਾ ਚੜਿਆ ਵਾ ਹਨਾ।
ਬਾਕੀ ਐ ਬਈ ਨਵਾਂ ਹਾਣਾ, ਪਹਿਲਣ ਸੂਈ ਵੀ ਆ, ਦੂਜੇ ਸੂਏ ਵਾਸਤੇ ਗੱਭਣ।
ਬਾਕੀ ਬਾਈ ਤੋਰਾ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ, ਸੁਨੱਖ ਪੁੰਨਾ ਨਾ ਜੇ ਗੱਲ ਕਰੀਏ ਫੁੱਲ ਲੱਗ ਨਹੀਂ ਬਾਈ।
ਫੁੱਲ ਬਈ ਫੁੱਲ। ਡੱਬ ਡੁੱਬ ਦਿਖਾ ਦੇ ਬੈੜ ਦੇ।
ਫੇਸ ਚੈੱਕ ਕਰਾ ਦਈਏ ਬਾਈ। ਲੈ ਮੈਂ ਕਹਿਣਾ ਕਿਆ ਬਾਤ ਆ, ਬੋਦੀ ਚੈੱਕ ਕਰ ਲਓ, ਬਹੁਤ ਕਮਾਲ ਦੀ ਆ। ਬਾਕੀ ਲੇਵੇ ਤੇ ਨਾੜਾਂ ਚੈੱਕ ਕਰ ਲਓ ਨਾ, ਗੁੰਦੀ ਪਈ ਆ।
ਦੁੱਧ ਵਾਲੀ ਨਾੜ ਦੇ ਕਹੇ ਜੀ ਆਉਂਦੀ ਆ।
ਬਾਈ ਮੈਂ ਕਹਿਣਾ ਕਿਆ ਬਾਤ ਆ, ਦੁੱਧ ਵਾਲੀ ਨਾੜ ਬੜੀ ਚੰਗੀ ਲੱਗੀ ਆ ਹਨਾ।
ਹਾਂ,
ਤੇ ਬਾਈ ਸੰਦੀਪ ਕੀ ਮੁੱਲ ਰਹੂਗਾ ਫਿਰ ਦੇਣ ਲੈਣ ਦਾ?
ਮੁੱਲ ਬਈ ਦੇਣ ਲੈਣ ਜਾਂ ਮੁੱਲ ਤਾਂ 60 ਆ, 55,000 ਦੀ ਬੈੜ ਦੇ ਦਿਆਂਗੇ ਇਹ।
ਮੁੱਲ 60,000,
ਹਾਂ, 55,000 ਦੀ ਬੈੜ ਦੇ ਦਿਆਂਗੇ।
55,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ। ਬਾਕੀ ਮਾਨ ਤਾਨ ਹੋ ਜੂ ਥੋੜਾ ਘਣਾ।
ਮਾਨ ਤਾਂ ਨਾ ਕਰਨਾ ਹੀ ਪੈਂਦਾ ਬਈ, ਇਹ ਦਾ ਨਾ ਕਰ ਦਿਆਂਗੇ ਮਾੜਾ ਮੋਟਾ।
ਠੀਕ ਆ ਬਾਈ।
ਹਾਂਜੀ,
ਬਾਕੀ ਬਾਈ ਜੇ ਫੀਟਿੰਗ ਦੀ ਗੱਲ ਕਰੀਏ ਨਾ, ਫੀਟਿੰਗ ਬਹੁਤ ਕਮਾਲ ਦੀ ਆ ਹਨਾ।
ਬਾਹਲੀ ਟੌਪ ਦੀ ਆ। ਬਾਕੀ ਬਈ ਠੰਡੀ ਠੁੰਡੀ ਬਹੁਤ ਆ, ਚਵਾਈ ਚਵੂਈ ਦੀ ਤਾਂ ਇੱਕ ਨੰਬਰ ਆ ਯਾਰ, ਕੋਈ ਹੱਥ ਨਾ ਲਾਵੇ, ਆਪਣੀ ਗਾਰੰਟੀ ਹੋ ਤਿੰਨਾਂ ਬੈੜਾਂ ਦੀ।
ਚਵਾਈ ਚਵੂਈ ਕਿਵੇਂ ਆਉਂਦੀ? ਠੀਕ ਆ ਬਾਈ।
ਹਾਂਜੀ,
ਅੱਗੇ 2 ਨੰਬਰ ਤੇ
ਇਹ ਵੀ ਬਈ ਤੋਕੜ ਗੱਭਣੀ ਆ ਗਈ ਜੀ।
ਇਹ ਕਿਹੜੇ ਸੂਏ ਨੂੰ ਗੱਭਣਾ ਬਾਈ ਹੁਣ?
ਇਹ ਬਈ ਤੀਜੇ ਸੂਏ ਵਾਸਤੇ ਗੱਭਣ ਆ ਜੀ, ਦੂਜਾ ਸੂਆ ਸੂਈ ਵੀ, ਚਾਹੇ ਪਹਿਲਣ ਕਹਿ ਕੇ ਵੇਚ ਦਗੇ ਕਿਉਂਕਿ ਨਵੇਂ ਹਾਣ ਚ ਹੀ ਪਈ ਆ। ਤੇ ਇਹ ਦੂਜੇ ਸੂਏ ਸੂਈ ਵੀ ਆ, ਤੀਜੇ ਸੂਏ ਵਾਸਤੇ 3 ਮਹੀਨੇ ਦੀ ਗੱਭਣ, ਚੈੱਕ ਪਾਸ ਆ।
3 ਮਹੀਨਿਆਂ ਦੀ ਚੈੱਕ ਪਾਸ।
ਹਾਂਜੀ
ਠੀਕ ਆ ਬਾਈ, ਜੇ ਕੋਈ ਵੀਰ ਤਸੱਲੀ ਕਰਾਉਣੀ ਚਾਹੁੰਦਾ ਹੋਵੇ ਉਹ ਵੀ ਕਰਾ ਸਕਦਾ ਹਨਾ।
ਹਾਂ ਬਈ, ਉਹ ਤਾਂ ਆਪਾਂ ਪਹਿਲਾਂ ਦੱਸਿਆ, ਆਪਦਾ ਡਾਕਟਰ ਲਿਆ ਕੇ ਕਰਾ ਸਕਦਾ।
ਭਾਵੇਂ ਇੱਥੋਂ ਲੈ ਲਓ, ਭਾਵੇਂ ਡਾਕਟਰ ਉੱਥੋਂ ਸੱਦ ਲਓ ਕਿ ਨਹੀਂ।
ਹਾਂ ਉੱਥੋਂ ਸੱਦ ਲਓ। ਬਾਕੀ ਚਵਾਈ ਚਬੂਈ ਦੀ ਇਹ ਵੀ ਇੱਕ ਨੰਬਰ ਆ, ਠੰਡੀ ਠੰਡੀ ਦਿਖਾ ਦੇ ਲੈ, ਜਿਵੇਂ ਅਗਲਾ ਕਹਿੰਦਾ ਕ੍ਰੋਸ ਆ ਬਈ, ਤਾਜ਼ੀਆਂ ਬੜਾ ਵਰਗਾ ਲੇਵਾ ਤਾਂ ਹੁਣ।
ਮੈਂ ਕਹਿਣਾ ਕਿਆ ਬਾਤਾਂ ਬਾਈ, ਮੈਂ ਕਹਿਣਾ ਕਿਆ ਬਾਤ ਆ। ਕਿੰਨਾ ਕੁ ਬਾਈ ਰਿਕਾਰਡ ਆ ਦੁੱਧ ਦਾ ਰਿਹਾ?
ਹਾਂ ਇਹਦਾ ਤਾਂ ਬਈ ਰਿਕਾਰਡ 22-23 ਕਿਲੋ ਦਾ ਰਿਕਾਰਡ ਆ ਇਹਦਾ ਬਈ ਦੂਜੇ ਸੂਏ ਦਾ।
ਠੀਕ ਆ, ਬਾਕੀ ਗੋਲ ਮਟੋਲ ਪਈ ਆ ਹਨਾ।
ਹਾਂਜੀ ਹਾਂ ਸੰਭੀ ਵੀ ਪੂਰੀ ਆ ਫੁੱਲ, ਆਪਣੇ ਕੋਲੇ ਵੀਡੀਓ ਵੀ ਹੈਗੀ ਆ, ਫਾਰਮ ਚੋਂ ਬੈਠ ਲਈ ਆ ਇਹ, ਫਾਰਮ ਦੀ ਵੀਡੀਓ ਹੈਗੀ ਆ ਆਪਣੇ ਕੋਲੇ।
ਫੇਸ ਚੈੱਕ ਕਰ ਲਓ ਬਾਈ, ਬਹੁਤ ਪਿਆਰਾ। ਠੀਕ ਆ, ਬਾਈ ਕਹਿੰਦਾ ਆਪਣੇ ਕੋਲੇ ਫਾਰਮ ਦੀ ਵੀਡੀਓ ਹੈਗੀ ਆ। ਬਾਕੀ ਬਾਈ ਰੰਗ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤਾਂ ਬਾਈ ਹਨਾ।
ਬਈ ਯਾਰ ਗਰਮ ਵਾਲਾ ਤੋਹਫਾ ਹੀ ਆ, ਅਗਲਾ ਕਹੇ ਰੰਗ ਹੀ ਕਾਲਾ, ਕੰਨ ਦਿਖਾ ਦੇ ਬੈੜ ਦਾ, ਜਮਾ ਹੀ ਨਿੱਕਾ ਨਿੱਕਾ ਜਿਹਾ।
ਮੈਂ ਕਹਿਣਾ ਫੁੱਲ ਬਰੀਡ ਆ ਬਾਈ। ਬਾਕੀ ਸ਼ਾਈਨਿੰਗ ਸੂਨਿੰਗ ਚੈੱਕ ਕਰ ਲਓ, ਕਿਆ ਬਾਤਾਂ ਹੀ ਆ ਹਨਾ।
ਹਾਂ ਟੌਪ ਆ ਯਾਰ,
ਸਹੀ ਗੱਲ ਆ। ਬਾਕੀ ਚੌੜੀ ਚੂੜੀ ਚੈੱਕ ਕਰ ਲਓ, ਇਹ ਨਹੀਂ ਹੈਗਾ ਵੀ ਲਿੱਸੀ ਲਾਵੀਂ ਚੈੱਕ ਨਹੀਂ ਬਾਈ।
ਨਾ ਲਿੱਸੀ ਦਾ ਹੈ ਹੀ ਨਹੀਂ ਕਿਸੇ ਪਾਸੋਂ ਭੋਰਾ ਵੀ। ਦੁੱਧ ਇਹਦੇ ਥੱਲੇ ਵੀ 13 ਕਿਲੋ ਜਮਾ ਕੰਡੇ ਵਾਲਾ, ਉਹ ਜਮਾ ਰੈਡੀ।
ਹੁਣ ਦੁੱਧ ਵੈਸੇ ਰੈਡੀ ਹੈਗਾ। ਠੀਕ ਆ ਬਾਈ। ਉਹ ਚਾਰੂ ਚੂਰੂ ਕਿਵੇਂ ਆ ਬਾਈ?
ਚਵਾਰੂ ਚੂਰੂ ਦਾ ਫੁੱਲ ਆ, ਜਿਹੜਾ ਕੋ ਮਰਜ਼ੀ ਪਾ ਦੇ ਯਾਰ।
ਠੀਕ ਆ, ਚਾਰੂ ਚੂਰੂ ਬਾਈ ਕਹਿੰਦਾ ਜਮਾ ਫੁੱਲ ਆ ਵੀ ਜਿਹੜਾ ਮਰਜ਼ੀ ਕੁਛ ਪਾ ਦੇ ਖਾ ਜਾਂਦੀ ਹੈਗੀ।
ਹਾਂ ਹਾਂ ਬਾਕੀ ਥਣ ਲੇਵਾ ਦੁੱਧ ਵਾਲੀ ਨਾੜ ਇਹਦੀ ਵੀ ਦਿਖਾ ਦੇ।
ਮੈਂ ਕਹਿਣਾ ਬਈ ਕਿਆ ਬਾਤਾਂ, ਲੇਵਾ ਆਪਾਂ ਚੈੱਕ ਕਰਾਉਣੇ ਆ, ਕਿਆ ਬਾਤਾਂ ਆ। ਝੋਲਾ ਬਹੁਤ ਵੱਡਾ ਯਾਰ ਹਨਾ।
ਹਾਂ ਝੋਲਾ ਦਾ ਯਾਰ ਅੰਤ ਹੀ ਨਹੀਂ ਕੋਈ।
ਬਾਕੀ ਨਾੜ ਦੁੱਧ ਵਾਲੀ ਬਾਈ ਇਹਦੇ ਵੀ ਚੈੱਕ ਕਰ ਲਓ, ਵਾਲ ਖਾਦੇ ਪਿਆ ਨਾੜ ਦੇ ਹਨਾ ਬਾਈ।
ਹਾਂ
ਬਾਕੀ ਥਣ ਚੈੱਕ ਕਰ ਲਓ, ਬਹੁਤ ਸੋਹਣਾ ਥਣ, ਪੂਰੀ ਵਿੱਥੀ ਦਾ ਥਣ ਲੱਗਿਆ ਹੋਇਆ। ਠੰਡੀ ਸੀਲ ਬਾਈ ਨੇ ਬਾਈ ਦਿਖਾਈ ਦਿੱਤੀ ਕਿੰਨੀ ਕੁ ਚੰਗੀ ਆ। ਤੇ ਇਹਦਾ ਬਾਈ ਕੀ ਮੁੱਲ ਆ ਸੰਦੀਪ ਫਿਰ?
ਬਸ ਯਾਰ ਦੇਣ ਲੈਣ ਦਾ ਮੁੱਲ ਇਹਦਾ ਵੀ 60,000 ਆ, 55,000 ਚੋਂ ਛੋੜ ਕਰ ਦਿਆਂਗੇ ਇਹਦੀ ਵੀ ਬਸ, 55,000 ਚੋਂ ਛੋੜ ਕਰ ਦਿਆਂਗੇ।
ਮੁੱਲ 60,000 ਆ। ਠੀਕ ਆ, 55,000 ਚ ਬਾਈ ਕਹਿੰਦਾ ਆਪਾਂ ਛੋੜ ਕਰ ਦਿਆਂਗੇ। ਅੱਗੇ 3 ਨੰਬਰ ਤੇ ਬਾਈ।
ਇਹ ਵੀ ਬਈ ਤੋਕੜ ਗੱਭਣੀ ਹੈਗੀ ਜੀ।
ਠੀਕ ਆ, ਕੱਦ ਕੁੱਦ ਬਹੁਤ ਆ ਹਨਾ,
ਹਾਂਜੀ ਇਹ ਕੱਦ ਦਾ ਬਈ ਯਾਰ ਅੰਤ ਹੀ ਨਹੀਂ ਕੋਈ ਕੱਦ ਕੁੱਦ ਵਾਲਾ ਦਾ ਬੈਠਦਾ।
ਲੰਮੀ ਲੰਮੀ ਬਹੁਤ ਆ ਬਾਈ, ਬੇਲ ਵੀ ਚੈੱਕ ਕਰ ਲਓ ਫੁੱਲ ਆ।
ਹਾਂ ਬਾਕੀ ਠੰਡੀ ਠੰਡੀ ਦਾ ਇਹ ਵੀ ਦਿਖਾ ਦੇ ਲੈ।
ਠੀਕ ਆ, ਲੇਵਾ ਚੈੱਕ ਕਰ ਲਓ, ਮੈਂ ਕਹਿਣਾ ਬਾਈ ਕਿਆ ਬਾਤ ਆ, ਮੂੰਹੋਂ ਬੋਲਣ ਦੀ ਆਪਾਂ ਨੂੰ ਲੋੜ ਹੀ ਨਹੀਂ, ਇੰਨੀ ਫਿਟਿੰਗ ਚੰਗੀ ਆ ਲੇਵੇ ਦੀ ਹਨਾ।
ਹਾਂ ਹਾਂ ਤਾਜ਼ੀਆਂ ਵਰਗਾ ਪਿਆ ਲੇਵਾ ਯਾਰ, ਬੈੜਾਂ ਤਿੰਨੇ ਹੀ ਖੈਰ ਟੌਪ ਆ ਯਾਰ, ਮਾੜੀਆਂ ਨਹੀਂ ਕਿਸੇ ਪਾਸੇ।
ਬਾਕੀ ਥਣ ਚੈੱਕ ਕਰ ਲਓ, ਗੁਲਾਬੀ ਗੁਲਾਬੀ ਥਣ ਲੱਗਿਆ ਬਾਈ, ਟੁੱਟਵੇਂ ਲੇਵੇ ਵਾਲੀ ਨਹੀਂ, ਜਿੰਨਾ ਲੇਵਾ ਮਗਰ ਨੂੰ ਉਨੀ ਕਰਮ ਵਾਲੀ ਦਾ ਮੂੰਹ ਨੂੰ ਫਿਕਸ ਜਿਹਾ ਹਵਾਨਾ ਰੱਖਦੀ ਆ ਹਨਾ।
ਹਾਂ ਬਾਕੀ ਵਜਨ ਵੁਜਨ ਦਿਖਾ ਦੇ ਬੈੜ ਦਾ, ਕੱਦ ਬੈੱਡ ਦਿਖਾ ਦੇ, ਲੰਬਾਈ ਲੰਬੂਈ ਦਿਖਾ ਦੇ ਬੈੜ ਦੀ ਕਿੰਨੀ,
ਮੈਂ ਕਹਿਣਾ ਬਾਈ ਕਿਆ ਬਾਤ ਆ, ਲੰਮੀ ਲੰਮੀ ਚੈੱਕ ਕਰ ਲਓ, ਫੁੱਲ ਆ ਤੇ ਫੁੱਲ ਬਰੀੜ ਆ, ਫੇਸ ਵੀ ਆਪਾਂ ਨੇੜੇ ਚੈੱਕ ਕਰਾਉਣਾ, ਕਿਆ ਬਾਤ ਆ।
ਫੁੱਲ ਹੀ ਬਰੀਡ ਆ।
ਚੈੱਕ ਕਰ ਲਓ ਬਾਈ, ਬੋਦੀ ਬਾਦੀ ਚੈੱਕ ਕਰ ਲਓ, ਫੁੱਲ ਬਰੀੜ ਆ ਨਾ, ਕੰਨ ਕੁੰਨ ਜਮਾ ਛੋਟਾ ਜਿਹਾ ਬਾਈ।
ਹਾਂ ਦੂਜਾ ਸੂਆ ਇਹ ਸੂਈ ਵੀ ਆ ਬਈ, ਤੀਜੇ ਸੂਏ ਵਾਸਤੇ 3.5 ਮਹੀਨੇ ਦੀ ਗੱਭਣ, ਚੈੱਕ ਪਾਸ, ਅਗਲਾ ਕੋਈ ਮਰਜ਼ੀ ਲਿਆ ਕੇ ਡਾਕਟਰ ਕਰਾ ਸਕਦਾ ਚੈੱਕ।
ਚੈੱਕ ਪਾਸ ਆ। ਠੀਕ ਆ ਬਾਈ।
ਹਾਂਜੀ ਦੁੱਧ ਇਹਦੇ ਥੱਲੇ 12 ਕਿਲੋ ਜਮਾ ਕੰਡੇ ਵਾਲਾ ਹੋਊਗਾ, 13 ਕਿਲੋ 12 ਕਿਲੋ ਮੰਨ ਕੇ ਚਾਹੇ ਅਗਲਾ ਦੋ ਡੰਗ ਚੋ ਕੇ ਲੈ ਜੇ।
ਤੇ ਹੁਣ ਦੁੱਧ ਕਿੰਨਾ ਇਹਦੇ ਥੱਲੇ? ਠੀਕ ਆ, ਠੀਕ ਆ, ਭਾਵੇਂ ਦੋ ਡੰਗ ਚੋ ਕੇ ਲੈ ਜੇ ਬਾਈ ਕਹਿੰਦਾ।
ਹਾਂ ਬਾਕੀ ਆਪਣੇ ਵੱਲੋਂ 100 ਚੋਂ 100 ਗਾਰੰਟੀ ਹੋਊ।
ਠੀਕ ਆ, ਖੋਲ ਕੇ ਤੋਰੋਗੇ ਬਾਈ?
ਹਾਂਜੀ ਤੋੜ ਦਿੰਨੇ ਆ ਵੀ।
ਕੱਦ ਬਾਈ ਬਹੁਤ ਚੰਗਾ, ਬਾਕੀ ਪ੍ਰਿੰਟ ਦੀ ਗੱਲ ਕਰੀਏ ਉਹ ਵੀ ਬਹੁਤ ਚੰਗਾ ਕਿ ਨਹੀਂ ਬਾਈ?
ਹਾਂ, ਪ੍ਰਿੰਟ ਪ੍ਰਿੰਟ ਫੁੱਲ ਆ ਬੈੜ।
ਲੰਮੀ ਲੰਮੀ ਬਾਈ ਚੈੱਕ ਕਰ ਲਓ, ਕਿਆ ਬਾਤ ਆ ਮੈਂ ਕਹਿਣਾ। ਫੇਸ ਚੈੱਕ ਕਰ ਲਓ, ਬਹੁਤ ਪਿਆਰਾ ਗਾ।
ਤਲਹਿਰੇ ਦੀ ਹਲਕਤ ਮੰਨਦੀ ਆ ਥੋੜੀ।
ਸਹੀ ਗੱਲ। ਲੰਮੀ ਲੰਮੀ ਬਾਈ ਚੈੱਕ ਕਰ ਲਓ, ਫੁੱਲ।
ਲੰਬੀ ਯਾਰ, ਤੂੰ ਕੱਦ ਦਾ ਅੰਦਾਜ਼ਾ ਦੇਖ ਲੈ, ਤੂੰ ਮੇਰੇ ਹਿਸਾਬ ਨਾਲ ਲਾ ਲਾ ਮੋਢੇ ਤੋਂ ਟੱਪਦੀ ਆ।
ਟੱਪਦੀ ਆ, ਸਹੀ
ਤੇ ਮੇਰਾ 6 ਫੁੱਟ ਕੱਦ ਆ।
5.5 ਫੁੱਟ ਕੱਦ ਹੋਊ ਘੱਟੋ
ਹਾਂ, 5.5 ਫੁੱਟ ਕੱਦ ਹੋਊ ਬੈੜ ਦਾ।
ਤੇ ਇਹਦਾ ਬਾਈ ਫਿਰ ਲੈਣ ਦੇਣ ਜਾਂ ਮੁੱਲ ਕੀ ਆ?
ਲੈਣ ਦੇਣ ਜਾਂ ਬਈ ਇਹਦਾ ਵੀ ਮੁੱਲ 60 55 ਦੀ ਵੀ ਇਹ ਦੇ ਦਿਆਂਗੇ ਜਮਾ ਫਿਕਸ।
60,000 ਰੁਪਿਆ ਮੁੱਲ ਆ, 55,000 ਦੀ ਬਾਈ ਕਹਿੰਦਾ ਇਹ ਦੇ ਦਿਆਂਗੇ।
ਦੇਣ ਲੈਣ ਜਾਈ ਆ ਬਸ।
ਸਹੀ ਗੱਲ ਆ ਬਾਈ। ਲੈ
ਆਪਾਂ ਕੋਈ ਮੁੱਲ ਯਾਰ ਭਜਾਉਣ ਵਾਲੇ ਨਹੀਂ ਕੀਤੇ।
ਚਵਾਈ ਚਬੂਈ ਇਹਦੀ ਵੀ ਕਿਵੇਂ ਆ ਬਾਈ?
ਚਵਾਈ ਚੁਈ ਦੀ ਤਾਂ ਇੱਕ ਨੰਬਰ ਆ ਯਾਰ, ਲੈ। ਚਾਹੇ ਮਗਰ ਦੀ ਬਹਿ ਕੇ ਚੋ ਲੇ ਕੋਈ।
ਠੀਕ ਆ।
ਹਾਂ।
ਇੰਨੀ ਕੁ ਠੰਡੀ ਸੀ?
ਹਾਂ, ਇੰਨੀ ਕੁ ਠੰਡੀ ਆ।
ਠੀਕ ਆ ਬਾਈ। ਤਿੰਨ ਨਗ ਸੀਗੇ ਬਾਈ ਕੋਲੇ ਬਾਈ, ਤਿੰਨ ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।